ਮਹਿਲਾ ਕਾਵਿ ਮੰਚ ਰਜਿਸਟਰਡ ਇਕਾਈ ਇਟਲੀ ਵੱਲੋਂ ਪ੍ਰਧਾਨ ਕਰਮਜੀਤ ਕੌਰ ਰਾਣਾ ਦੀ ਅਗਵਾਈ ਹੇਠ ਸੰਪੰਨ ਹੋਇਆ 12ਵਾਂ ਆਨਲਾਈਨ ਕਵੀ ਦਰਬਾਰ। ਮਹਿਲਾ ਕਾਵਿ ਮੰਚ ਰਜਿਸਟਰਡ ਇਕਾਈ ਇਟਲੀ ਵੱਲੋਂ ਪ੍ਰਧਾਨ ਕਰਮਜੀਤ ਕੌਰ ਰਾਣਾ ਦੀ ਅਗਵਾਈ ਹੇਠ ਸੰਪੰਨ ਹੋਏ 12ਵੇਂ ਆਨਲਾਈਨ ਕਵੀ ਦਰਬਾਰ 'ਚ ਸੰਸਥਾਪਕ ਅਤੇ ਚੇਅਰਮੈਨ ਸ਼੍ਰੀਮਾਨ ਨਰੇਸ਼ ਨਾਥ ਜੀ ਅਤੇ ਮੁੱਖ ਮਹਿਮਾਨ ਸ਼੍ਰੀਮਤੀ ਪ੍ਰੋਫੈਸਰ ਰਚਨਾ ਬਿਮਲ ਜੀ, ਰਾਸ਼ਟਰੀ ਉਪ ਪ੍ਰਧਾਨ ਸਿੱਖਿਆ ਮੰਚ, ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਡਾਕਟਰ ਅਲਕਾ ਅਗਰਵਾਲ ਜੀ, ਪ੍ਰਧਾਨ ਮਹਾਰਾਸ਼ਟਰ ਮਕਾਮ ਸਨ। ਇਸ ਮੌਕੇ ਮੰਚ ਸੰਚਾਲਕ ਦੀ ਭੂਮਿਕਾ ਕਰਮਜੀਤ ਕੌਰ ਰਾਣਾ ਨੇ ਖੂਬ ਨਿਭਾਈ। ਕਵੀ ਦਰਬਾਰ ਦੀ ਸ਼ੁਰੂਆਤ ਸ਼੍ਰੀਮਾਨ ਨਰੇਸ਼ ਨਾਥ ਜੀ ਅਤੇ ਸ਼੍ਰੀਮਤੀ ਰਚਨਾ ਬਿਮਲ ਜੀ ਦੇ ਅਸ਼ੀਰਵਾਦ ਭਰੇ ਸ਼ਬਦਾਂ ਨਾਲ ਹੋਈ ਅਤੇ ਸ਼੍ਰੀਮਤੀ ਆਰਤੀ ਬਖਸ਼ੀ ਆਰੂ ਜੀ ਨੇ ਬਹੁਤ ਹੀ ਪਿਆਰੀ ਆਵਾਜ਼ ਵਿੱਚ ਸਰਸਵਤੀ ਵੰਦਨਾ ਸੁਣਾ ਕੇ ਕੀਤੀ। ਉਪਰੰਤ ਭਿੰਦਰਜੀਤ ਕੌਰ ਕਵਿੱਤਰੀ ਇਟਲੀ, ਜਸਵਿੰਦਰ ਕੌਰ ਮਿੰਟੂ ਕਵਿੱਤਰੀ ਇਟਲੀ, ਆਰਤੀ ਸ਼ਰਮਾ, ਆਰਤੀ ਬਖਸ਼ੀ ਆਰੂ ਪ੍ਰਧਾਨ ਮਕਾਮ ਇਟਲੀ, ਸ਼੍ਰੀਮਤੀ ਵੰਦਨਾ ਖੁਰਾਣਾ ਜੀ ਵਿਦੇਸ਼ ਸਚਿਵ ਯੂਰਪ, ਸ਼੍ਰੀਮਾਨ ਸਰਦਾਰ ਗੁਰਮੀਤ ਸਿੰਘ ਮੱਲ੍ਹੀ ਲੇਖਕ ਅਤੇ ਗੀਤਕਾਰ ਇਟਲੀ, ਸ਼੍ਰੀਮਤੀ ਗੁਰਮੀਤ ਕੌਰ, ਸ਼੍ਰੀਮਤੀ ਸੀਮਾ ਜੀ, ਸ਼੍ਰੀਮਤੀ ਜੋਗਿੰਦਰ ਕੌਰ, ਸ਼੍ਰੀਮਤੀ ਡਾਕਟਰ ਅਲਕਾ ਅਗਰਵਾਲ ਜੀ, ਸ਼੍ਰੀਮਤੀ ਪ੍ਰੋਫੈਸਰ ਰਚਨਾ ਬਿਮਲ ਜੀ ਅਤੇ ਕਰਮਜੀਤ ਕੌਰ ਰਾਣਾ ਆਦਿ ਕਲਮਾਂ ਨੇ ਖੂਬਸੂਰਤ ਕਵਿਤਾਵਾਂ ਅਤੇ ਗੀਤ ਸੁਣਾ ਕੇ ਰੰਗ ਬੰਨ੍ਹਿਆ। ਪ੍ਰਧਾਨ ਕਰਮਜੀਤ ਕੌਰ ਰਾਣਾ ਨੇ ਦੱਸਿਆ ਕਿ ਮੁੱਖ ਮਹਿਮਾਨ ਰਚਨਾ ਬਿਮਲ ਜੀ ਨੇ ਸਾਰੀਆਂ ਕਵਿੱਤਰੀਆਂ ਨੂੰ ਜੀ ਆਇਆਂ ਆਖਦਿਆਂ ਹੋਇਆਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਉੱਥੇ ਹੀ ਵਿਦੇਸ਼ ਮਹਾਸਚਿਵ ਸ਼੍ਰੀਮਤੀ ਵੰਦਨਾ ਖੁਰਾਣਾ ਜੀ ਨੇ ਸਾਰੇ ਹੀ ਆਏ ਹੋਏ ਬੁੱਧੀਜੀਵੀਆਂ ਦਾ ਸਵਾਗਤ ਕੀਤਾ। ਅਖੀਰ ਵਿੱਚ ਪ੍ਰਧਾਨ ਕਰਮਜੀਤ ਕੌਰ ਰਾਣਾ ਨੇ ਵਾਅਦੇ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹੋਇਆਂ ਫਿਰ ਮਿਲਣ ਦਾ ਵਾਅਦਾ ਕੀਤਾ।
ਬਿਨ ਐਸਾ ਫਰਦ ਨਾ ਕੋਈ। ਚਿਹਰਾ ਵੇਖ ਜੋ ਸਭ ਪੜ੍ਹ ਲਵੇ, ਮਾਂ ਬਿਨ ਐਸਾ ਫਰਦ ਨਾ ਕੋਈ। ਮਾਂ ਦੇ ਸੀਨੇ ਲੱਗ ਜੋ ਠੰਡ ਪੈਂਦੀ, ਉਹ ਪਾਵੇ ਰੁੱਤ ਸਰਦ ਨਾ ਕੋਈ। ਮਾਂ ਦੇ ਸੀਨੇ ਲੱਗ ਜੋ ਠੰਡ ਪੈਂਦੀ, ਉਹ ਪਾਵੇ ਰੁੱਤ ਸਰਦ ਨਾ ਕੋਈ। ਇਹ ਦਰਦ ਵਿਛੋੜਾ ਸਹਿ ਨਾ ਹੋਵੇ, ਵਿਛੋੜੇ ਉੱਪਰੋਂ ਮਰਜ਼ ਨਾ ਕੋਈ। ਇਹ ਦਰਦ ਵਿਛੋੜਾ ਸਹਿ ਨਾ ਹੋਵੇ, ਵਿਛੋੜੇ ਉੱਪਰੋਂ ਮਰਜ਼ ਨਾ ਕੋਈ। ਹੁਣ ਸਾਰੇ ਚਿਹਰੇ ਸਾਫ਼ ਹੋ ਗਏ, ਰਹੀ ਭਰਮ ਦੀ ਗਰਦ ਨਾ ਕੋਈ। ਹੁਣ ਸਾਰੇ ਚਿਹਰੇ ਸਾਫ਼ ਹੋ ਗਏ, ਰਹੀ ਭਰਮ ਦੀ ਗਰਦ ਨਾ ਕੋਈ। ਜੇ ਕਰਮ ਸੁਖਾਲੇ ਲਿਖਦਾ ਰੱਬਾ, ਹੁੰਦਾ ਨਾਲ ਤੇਰੇ ਹਰਜ ਨਾ ਕੋਈ। ਜੇ ਕਰਮ ਸੁਖਾਲੇ ਲਿਖਦਾ ਰੱਬਾ, ਹੁੰਦਾ ਨਾਲ ਤੇਰੇ ਹਰਜ ਨਾ ਕੋਈ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
बहुत बहुत सुंदर, आपका बहुत जहाँ
बहुत प्यारी कविता।
बहुत बढ़िया ਕਰਮਜੀਤ ਜੀ।
भी आपकी मम्मा हैं, उनका आशीर्वाद।
हमेशा।